ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਪਿਛਲੀ ਪਿੰਨਿਆਂ ਵਾਲੀ ਵੀਡੀਓ ਨੂੰ ਬੜਾ ਹੀ ਪਸੰਦ ਕੀਤਾ। ਬੜੀਆਂ ਬੱਚਿਆਂ ਦੇ ਫੋਨ ਆਏ ਕਿ ਅਸੀਂ ਜੀ ਬੇਸਨ ਦੀਆਂ ਪਿੰਨੀਆਂ ਵੀ ਬਣਾਉਣੀਆਂ, ਤੁਸੀਂ ਵੀਡੀਓ ਜ਼ਰੂਰ ਪਾਓ। ਤੇ ਆਪਾਂ ਜੀ ਅੱਜ ਤੁਹਾਡੇ ਲਈ ਲੈ ਕੇ ਆਏ ਬੇਸਨ ਦੀਆਂ ਪਿੰਨੀਆਂ, ਤੇ ਇਸ ਤਰੀਕੇ ਨਾਲ ਬਣਾਈਆਂ ਕਿ ਸਭ ਨੂੰ ਹੀ ਬਹੁਤ ਜ਼ਿਆਦਾ ਪਸੰਦ ਆਉਣਗੀਆਂ। ਤੇ ਬੜਾ ਹੀ ਆਸਾਨ ਜਿਹਾ ਤਰੀਕਾ ਹੈ, ਜਿਨ੍ਹਾਂ ਨੇ ਕਦੇ ਨਹੀਂ ਬਣਾਈਆਂ ਉਹ ਵੀ ਬੜੀ ਆਸਾਨੀ ਨਾਲ ਬਣਾਉਣਗੇ, ਤੇ ਬੱਚੇ ਤਾਂ ਇਹਨੂੰ ਝਟਪਟ ਖਤਮ ਕਰ ਦੇਣਗੇ ਕਿਉਂਕਿ ਇਹ ਇੰਨੀਆਂ ਜ਼ਿਆਦਾ ਟੇਸਟੀ ਬਣਦੀਆਂ ਹੈਗੀਆਂ। ਸਭ ਤੋਂ ਪਹਿਲਾਂ ਆਪਾਂ ਲਿਆ ਜੀ ਇਹਦੇ ਲਈ ਬੇਸਨ, ਫਿਰ ਇਹਦੇ ਵਿੱਚ ਆਪਾਂ ਲਿਆ ਸੀ ਖੋਪੇ ਦਾ, ਆਪਾਂ ਗੁੱਟ ਜਿਹਾ ਕਹਿ ਦਿੰਦੇ ਹਾਂ ਉਹਨੂੰ, ਠੂਠੀ ਵਗੈਰਾ ਵੀ ਕਹਿ ਦਿੰਦੇ ਹਾਂ, ਤੇ ਉਹਨੂੰ ਆਪਾਂ ਕੱਟ ਲਿਆ। ਫਿਰ ਕਾਜੂ, ਬਦਾਮ, ਕਿਸ਼ਮਿਸ਼, ਖਸ ਖਸ ਤੇ ਇੱਕ ਆਪਾਂ ਇਹਦੇ ਵਿੱਚ ਦੇਸੀ ਘਿਓ ਜੀ, ਖੋਆ, ਇਹ ਸਾਰੀਆਂ ਚੀਜ਼ਾਂ ਲਈਆਂ, ਹੋਰ ਵੀ ਬਹੁਤ ਚੀਜ਼ਾਂ ਲਈਆਂ। ਤੇ ਜਿਵੇਂ ਜਿਵੇਂ ਆਪਾਂ ਪਾਵਾਂਗੇ ਤੇ ਤੁਹਾਨੂੰ ਸਾਰਾ ਦੱਸਾਂਗੇ। ਸਾਰਿਆਂ ਤੋਂ ਪਹਿਲਾਂ ਇਹਦੇ ਵਿੱਚ ਜਿਹੜੇ ਆਪਾਂ ਕਾਜੂ ਬਦਾਮ ਹੈ ਉਹਨਾਂ ਨੂੰ ਆਪਾਂ ਕਰਾਂਗੇ ਜੀ ਗ੍ਰਾਈਂਡ, ਉਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ। ਤੇ ਜਿਹੜੇ ਬੱਚੇ ਨਹੀਂ ਖਾਂਦੇ, ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਤਾਂ ਤੁਸੀਂ ਉਹਦਾ ਬਿਲਕੁਲ ਚੂਰਾ ਤਿਆਰ ਕਰ ਲਿਓ, ਕਿਉਂਕਿ ਬੱਚਿਆਂ ਨੂੰ ਦੇਣਾ ਵੀ ਜ਼ਰੂਰ ਹੁੰਦਾ। ਚਲੋ ਲੁਕੋ ਕੇ ਦੇ ਦਿਓ, ਇੱਕੋ ਹੀ ਗੱਲ ਹੈ। ਉਸ ਤੋਂ ਬਾਅਦ ਜੀ ਜਦੋਂ ਹੀ ਆਪਾਂ ਪੀਸ ਲਿਆ ਤੇ ਇਹਨਾਂ ਨੂੰ ਫਿਰ ਇੱਕ ਥਾਲ ਵਗੈਰਾ ਵਿੱਚ ਕੱਢ ਲਾਂਗੇ। ਫਿਰ ਪਾਇਆ ਜੀ ਇਹਦੇ ਵਿੱਚ ਆਪਾਂ ਮੁੱਠੀ ਡੇਢ ਮੁੱਠੀ ਪਿਸਤੇ, ਤੇ ਇਹ ਤੁਸੀਂ ਜ਼ਰੂਰ ਪਾਇਓ, ਇਹਦਾ ਕਲਰ ਹੈ ਜਿਹੜਾ ਬੜਾ ਸੋਹਣਾ ਆਉਂਦਾ, ਬਾਕੀ ਟੇਸਟੀ ਵੀ ਹੁੰਦੇ ਆ, ਬੱਚੇ ਖਾਂਦੇ ਆ। ਇਹ ਆਪਾਂ ਫਿੱਕੇ ਵਾਲੇ ਪਾਏ ਆ, ਫਿੱਕੇ ਆਉਂਦੇ ਆ ਜੀ, ਉਹ ਆਪਾਂ ਗ੍ਰਾਈਂਡ ਕੀਤੇ ਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕਰਾਂਗੇ ਜੀ ਗ੍ਰਾਈਂਡ ਨਾਰੀਅਲ। ਇਹਨੂੰ ਬਿਲਕੁਲ ਤੁਸੀਂ ਚੂਰੇ ਵਾਂਗੂ ਪੀਸ ਲੈਣਾ ਹੈਗਾ। ਵੀਡੀਓ ਆਪਾਂ ਬੜੀ ਡਿਟੇਲ ਵਿੱਚ ਬਣਾਈ ਹੈ, ਧਿਆਨ ਨਾਲ ਦੇਖਿਓ। ਬਿਲਕੁਲ ਥੋੜੇ ਜਿਹੇ ਸਮਾਨ 'ਚ ਬਣਾਈ ਹੈ, ਜਿਹੜੀਆਂ ਆਮ ਘਰ ਦੇ ਵਿੱਚ ਬੱਚੇ ਬਣਾਉਂਦੇ, ਜ਼ਿਆਦਾ ਨਹੀਂ ਬਣਾਉਂਦੇ, ਇਸ ਲਈ ਆਪਾਂ ਥੋੜੇ ਸਮਾਨ 'ਚ ਬਣਾਈ ਹੈ, ਪਰ ਤੁਹਾਨੂੰ ਹਿਸਾਬ ਹੈ ਜਿਹੜਾ ਸਾਰਾ ਦੱਸਾਂਗੇ। ਤਾਂ ਸਭ ਤੋਂ ਪਹਿਲਾਂ ਜੀ ਇਹਦੇ ਵਿੱਚ ਲਿਆ ਆਪਾਂ ਅੱਧਾ ਕਿਲੋ ਦੇਸੀ ਘਿਓ। ਅੱਜ ਆਪਾਂ ਅੱਧਾ ਕਿਲੋ ਘਿਓ ਦੇ ਵਿੱਚ ਇਹਨੂੰ ਤਿਆਰ ਕੀਤੀਆਂ। ਘਿਓ ਨੂੰ ਤੁਸੀਂ ਗਰਮ ਕਰ ਲੈਣਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਇਓ 600 ਗ੍ਰਾਮ ਬੇਸਨ। 600 ਗ੍ਰਾਮ ਬੇਸਨ ਹੈ ਜਿਹੜਾ ਇਹਦੇ ਵਿੱਚ ਜਮਾ ਪਰਫੈਕਟ ਰਹੂਗਾ ਜੇ ਤੁਸੀਂ ਵਿੱਚ ਖੋਆ ਪਾ ਰਹੇ ਹੋ। ਪਰ ਜੇ ਤੁਸੀਂ ਖੋਆ ਨਹੀਂ ਪਾਉਂਦੇ ਤਾਂ ਫਿਰ ਬੇਸਨ ਤੁਹਾਨੂੰ ਜ਼ਿਆਦਾ ਪਾਉਣਾ ਪਊਗਾ, 750 ਗ੍ਰਾਮ ਦੇ ਲਗਭਗ ਫਿਰ ਅੱਧਾ ਕਿਲੋ ਘਿਓ ਦੇ ਵਿੱਚ ਬੇਸਨ ਪਊਗਾ, ਕਿਉਂਕਿ ਬੇਸਨ ਹੈ ਜਿਹੜਾ ਉਹ ਘਿਓ ਛੱਡ ਜਾਂਦਾ, ਤੇ ਇਸ ਲਈ ਇਹਦੇ ਵਿੱਚ ਇਹ ਜ਼ਿਆਦਾ ਪਊਗਾ। ਆਪਾਂ ਆਟਾ ਹੈਗਾ ਜਿਹੜਾ ਉਹ ਘੱਟ ਪਾਉਣੇ ਹੁੰਦੇ ਆ, ਤੇ ਪਰ ਬੇਸਨ ਤੁਸੀਂ ਇਸ ਹਿਸਾਬ ਨਾਲ ਪਾਇਓ, ਜੇ ਕਿਲੋ ਘਿਓ ਲਿਆ ਤਾਂ 1.5 ਕਿਲੋ ਬੇਸਨ ਪਊਗਾ। ਤੁਹਾਨੂੰ ਮੈਂ ਸਿੱਧਾ ਹਿਸਾਬ ਦੱਸਾਂ। ਹੌਲੀ ਹੌਲੀ ਪਾਇਓ, ਇੱਕਦਮ ਨਾ ਪਾਇਓ ਤਾਂ ਕਿ ਇਹਦੇ ਵਿੱਚ ਗੱਠਾਂ ਵਗੈਰਾ ਬਿਲਕੁਲ ਨਾ ਬਣਨ। ਸਾਰਾ ਬੇਸਨ ਇਸ ਤਰੀਕੇ ਨਾਲ ਪਾ ਲੈਣਾ, ਨਾਲੇ ਨਾਲੇ ਤੁਸੀਂ ਹਿਲਾਈ ਜਾਣਾ ਤੇ ਨਾਲੇ ਤੁਹਾਡੀ ਬਾਹਾਂ ਦੀ ਜਿਹੜੀ ਪੂਰੀ ਐਕਸਰਸਾਈਜ਼ ਹੋਊਗੀ ਪਿੰਨੀਆਂ ਬਣਾਉਣ ਵੇਲੇ।
ਤੇ ਜਦੋਂ ਹੀ ਦੇਖੋ ਇਸ ਤਰ੍ਹਾਂ ਇਹ ਮਿਕਸ ਹੋ ਗਿਆ, ਤਾਂ ਫਿਰ ਉਸ ਤੋਂ ਬਾਅਦ ਇਹਦੇ ਉੱਪਰ ਜੀ ਝੱਗ ਜੀ ਆਉਣੀ ਸ਼ੁਰੂ ਹੋ ਜੂ। ਗੈਸ ਦੀ ਫਲੇਮ ਹੈ ਜਿਹੜੀ ਤੁਸੀਂ ਬਿਲਕੁਲ ਸਲੋ ਰੱਖਿਓ, ਕਿਉਂਕਿ ਇਹ ਨੀਚੇ ਬਿਲਕੁਲ ਨਹੀਂ ਲੱਗਣਾ ਚਾਹੀਦਾ, ਕਿਉਂਕਿ ਬੇਸਨ ਹੈ ਜਿਹੜਾ ਬੜੀ ਛੇਤੀ ਨੀਚੋਂ ਬਰਤਨ ਨੂੰ ਫੜਦਾ, ਤੇ ਤੁਸੀਂ ਧਿਆਨ ਰੱਖਿਓ। ਤੇ ਜਿਹੜੀ ਵੀ ਤੁਸੀਂ ਕੜਾਈ ਲਓਗੇ ਤੇ ਉਹ ਨੀਚੋਂ ਥੋੜੀ ਜਿਹੀ ਭਾਰੀ ਹੋਣੀ ਚਾਹੀਦੀ ਹੈ। ਦੇਖੋ ਜੀ, ਹੌਲੀ ਹੌਲੀ ਇਹਨੇ ਆਪਣਾ ਕਲਰ ਹੈ ਜਿਹੜਾ ਵਟਾਉਣਾ ਸ਼ੁਰੂ ਕਰਤਾ। ਟਾਈਮ ਜ਼ਰੂਰ ਲੱਗ ਜਾਂਦਾ, ਪਰ ਜੇ ਸਲੋ ਫਲੇਮ ਤੇ ਪਕਾਉਣੀਆਂ ਚੀਜ਼ਾਂ ਬੜੀਆਂ ਹੀ ਸਵਾਦ ਬਣਦੀਆਂ। ਜਦੋਂ ਹੀ ਇਸ ਤਰੀਕੇ ਦਾ ਇਹਨੇ ਰੰਗ ਫੜ ਲਿਆ ਆਪਣਾ, ਤਾਂ ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਖੋਆ। ਤੇ ਖੋਆ ਵੀ ਆਪਾਂ ਹੌਲੀ ਹੌਲੀ ਮਿਕਸ ਕਰਨਾ ਹੈਗਾ। ਆਪਾਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀ। ਤੇ ਆਪਾਂ ਇੱਥੇ ਲਿਆ ਜੀ 800 ਗ੍ਰਾਮ ਖੋਆ। ਉਹ ਇਸ ਲਈ ਲਿਆ ਕਿਉਂਕਿ ਮੇਰੇ ਕੋਲੇ ਇੰਨਾ ਹੀ ਘਰ ਵਿੱਚ ਪਿਆ ਸੀ। ਤੁਸੀਂ ਕਿਲੋ ਤੱਕ ਇਹਦੇ ਵਿੱਚ ਖੋਆ ਆਰਾਮ ਨਾਲ ਪਾ ਸਕਦੇ ਹੋ, ਕਿਉਂਕਿ ਜਿੰਨਾ ਖੋਆ ਪਾਓਗੇ ਉਨੀਆਂ ਜ਼ਿਆਦਾ ਟੇਸਟੀ ਬਣਨਗੀਆਂ। ਪਰ ਇਹ ਨਹੀਂ, ਪਰ ਜੇ ਕਿਸੇ ਕੋਲੇ ਘੱਟ ਹੈ, ਅੱਧਾ ਕਿਲੋ, 600 ਗ੍ਰਾਮ, ਤੁਸੀਂ ਓਨਾ ਵੀ ਪਾ ਲਿਓ, ਪਰ ਉਸ ਹਿਸਾਬ ਨਾਲ 100 ਗ੍ਰਾਮ, 50 ਗ੍ਰਾਮ ਬੇਸਨ ਥੋੜ੍ਹਾ ਜਿਹਾ ਵੱਧ ਪਾ ਦਿਓ। ਇਹ ਧਿਆਨ ਰੱਖਿਓ, ਕਿਉਂਕਿ ਪਿੰਨੀਆਂ ਜਦੋਂ ਲਾਸਟ ਤੇ ਬਣਦੀਆਂ ਉਹ ਘਿਓ ਜਿਹਾ ਛੱਡ ਜਾਂਦੀਆਂ ਤੇ ਫਿਰ ਉਹਨੂੰ ਬੱਚੇ ਖਾਂਦੇ ਨਹੀਂ। ਥੋੜ੍ਹੀਆਂ ਜਿਹੀਆਂ ਵਧੀਆ ਬਣਨ ਤਾਂ ਜ਼ਿਆਦਾ ਖਾਧੀਆਂ ਜਾਂਦੀਆਂ। ਉਸ ਤੋਂ ਬਾਅਦ ਜੀ ਦੇਖੋ, ਜਦੋਂ ਹੀ ਖੋਆ ਪਾਇਆ ਤਾਂ ਇਹ ਥੋੜ੍ਹਾ ਜਿਹਾ ਨੀਚੋਂ ਸਖਤ ਹੋ ਜਾਊਗਾ। ਇਸ ਟਾਈਮ ਤੇ ਤੁਸੀਂ ਕੀ ਕਰਨਾ, ਗੈਸ ਹੈ ਜਿਹੜਾ ਬੰਦ ਕਰ ਦੇਣਾ ਗਾ ਬਿਲਕੁਲ। ਤੇ ਉਸ ਤੋਂ ਬਾਅਦ ਇਹਨੂੰ ਇਸੇ ਤਰ੍ਹਾਂ ਹੀ ਮਿਕਸ ਕਰੀ ਜਾਣਾ, ਕਿਉਂਕਿ ਬੇਸਨ ਹੈ ਜਿਹੜਾ ਆਪਣਾ ਬਹੁਤ ਜ਼ਿਆਦਾ ਇੱਥੇ ਗਰਮ ਹੈ ਘਿਓ, ਤੇ ਉਹ ਇਸੇ ਤਰ੍ਹਾਂ ਹੀ ਖੋਆ ਇਹਦੇ ਵਿੱਚ ਮਿਕਸ ਹੁੰਦਾ ਜਾਊਗਾ। ਤੇ ਗੈਸ ਨੂੰ ਤੁਸੀਂ ਬੰਦ ਕਰ ਦਿਓ। ਤੇ ਜਦੋਂ ਹੀ ਇਹ ਥੋੜ੍ਹੀ ਜਿਹੀ ਦੇਰ ਬਾਅਦ ਬੈਠ ਗਿਆ ਤਾਂ ਇਸ ਤਰੀਕੇ ਦਾ ਹੋ ਜਾਊਗਾ। ਤੇ ਹੌਲੀ ਹੌਲੀ ਤੁਸੀਂ ਇਹਨੂੰ ਮਿਕਸ ਕਰੀ ਜਾਣਾ। ਤੇ ਇੱਥੇ ਗੈਸ ਨੂੰ ਤੁਸੀਂ ਫੇਰ ਚਲਾ ਲਿਓ, ਸਲੋ ਫਲੇਮ ਤੇ ਰੱਖਿਓ ਗੈਸ। ਜਦੋਂ ਹੀ ਇਹ ਪੱਕ ਗਿਆ ਜੀ ਖੋਆ, ਉਸ ਤੋਂ ਬਾਅਦ ਤੁਹਾਨੂੰ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਜੂਗੀ ਤੇ ਕਲਰ ਵਗੈਰਾ ਵਧੀਆ ਬਣ ਜੂਗਾ। ਦੇਖੋ ਕਿੰਨਾ ਸੋਹਣਾ ਕਲਰ ਆਇਆ। ਫਿਰ ਆਪਾਂ ਪਾਈਏ ਜੀ ਇਹਦੇ ਵਿੱਚ ਖਸਖਸ। ਖਸਖਸ ਇਹਦੇ ਵਿੱਚ ਤੁਸੀਂ 250 ਗ੍ਰਾਮ ਤੱਕ ਪਾ ਸਕਦੇ ਹੋ, ਬਾਕੀ ਵੱਧ ਪਾਇਓ ਘੱਟ ਪਾਇਓ, ਉਹ ਤੁਹਾਡੀ ਮਰਜ਼ੀ। ਤੇ ਪਰ ਅੱਧਾ ਕਿਲੋ ਘਿਓ ਵਿੱਚ 250 ਗ੍ਰਾਮ ਹੀ ਖਸਖਸ ਪੈਂਦੀ ਹੈ। ਜ਼ੁਕਾਮ ਨੂੰ ਬੜੀ ਰਾਹਤ ਦਿੰਦੀ ਹੈ, ਬਾਕੀ ਇਹਦੇ ਸਰੀਰ ਨੂੰ ਬੜੇ ਫਾਇਦੇ ਹੁੰਦੇ ਆ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਡਰਾਈ ਫਰੂਟ, ਤੇ ਜਿਨ੍ਹਾਂ ਨੂੰ ਆਪਾਂ ਪਹਿਲਾਂ ਰੋਸਟ ਨਹੀਂ ਕੀਤਾ, ਇਸੇ ਤਰੀਕੇ ਨਾਲ ਹੀ 5-7 ਮਿੰਟ ਆਪਾਂ ਪਕਾ ਲਾਂਗੇ। ਆਪਾਂ ਇਹਨਾਂ ਨੂੰ ਰੋਸਟ ਇਸ ਲਈ ਨਹੀਂ ਕੀਤਾ, ਤੁਹਾਨੂੰ ਦੱਸਿਆ ਸੀ ਕਿ ਬੇਸਨ ਹੈ ਉਹ ਘਿਓ ਜ਼ਿਆਦਾ ਛੱਡਦਾ। ਜੇ ਸਾਰੀਆਂ ਚੀਜ਼ਾਂ ਹੀ ਘਿਓ 'ਚ ਅਲੱਗ-ਅਲੱਗ ਰੋਸਟ ਕਰਾਂਗੇ ਤਾਂ ਘਿਓ ਜ਼ਿਆਦਾ ਹੋ ਜਾਊਗਾ ਤੇ ਪਿੰਨੀਆਂ ਜਿਹੜੀਆਂ ਹੈਗੀਆਂ ਉਹ ਵਧੀਆ ਨਹੀਂ ਬਣਨੀਆਂ। ਜਦੋਂ ਹੀ ਇੱਥੇ ਸਾਰਾ ਸਮਾਨ ਪੱਕਦਾ ਜਾਊਗਾ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ, ਕਿਉਂਕਿ ਖੁਸ਼ਬੂ ਇੰਨੀ ਜ਼ਿਆਦਾ ਆਉਣ ਲੱਗ ਜੂਗੀ। ਫਿਰ ਪਾਇਆ ਜੀ ਆਪਾਂ ਇਹਦੇ ਵਿੱਚ ਮਗਜ। ਤੁਸੀਂ 100-150 ਗ੍ਰਾਮ ਆਰਾਮ ਨਾਲ ਮਗਜ ਪਾ ਸਕਦੇ ਹੋ। ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਆਪਣੇ ਸਰੀਰ ਨੂੰ ਬਹੁਤ ਤਾਕਤ ਦਿੰਦੀਆਂ।
ਪਰ ਜਿਹੜੀ ਇਹਨਾਂ ਦੀ ਵਾਧ ਘਾਟ ਹੈ, ਜ਼ਿਆਦਾ ਮਾਇਨੇ ਨਹੀਂ ਰੱਖਦੀ, ਕਿਉਂਕਿ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਆਪਾਂ ਆਪਣੀ ਕਪੈਸਿਟੀ ਦੇ ਹਿਸਾਬ ਨਾਲ ਵੀ ਬਣਾਉਣੇ ਆ, ਤੇ ਜੇ ਥੋੜ੍ਹੀਆਂ ਜਿਹੀ ਜ਼ਿਆਦਾ ਪੈ ਜਾਣਗੀਆਂ ਤਾਂ ਜ਼ਿਆਦਾ ਵਧੀਆ, ਜੇ ਘੱਟ ਪੈ ਜਾਣਗੀਆਂ ਤਾਂ ਵੀ ਕੋਈ ਇੰਨਾ ਫਰਕ ਨਹੀਂ ਪੈਂਦਾ। ਬਸ ਬਣਾ ਕੇ ਖਾਇਆ ਜ਼ਰੂਰ ਕਰੋ, ਕਿਉਂਕਿ ਸਰਦੀ ਤੋਂ ਬੜੀ ਰਾਹਤ ਦਿੰਦੀ ਹੈ, ਸਰੀਰ ਨੂੰ ਬੜੀ ਤਾਕਤ ਦਿੰਦੀ ਹੈ। ਥੋੜ੍ਹੀ ਜਿਹੀ ਦੇਰ ਤੱਕ ਹੋਰ ਪਕਾ ਲਾਂਗੇ। ਇੱਥੇ ਬਿਲਕੁਲ ਪੱਕ ਗਿਆ ਤੇ ਹੁਣ ਆਪਾਂ ਗੈਸ ਨੂੰ ਬੰਦ ਕਰਕੇ ਕੜਾਹੀ ਹੈ ਜਿਹੜੀ ਨੀਚੇ ਉਤਾਰ ਲਾਂਗੇ, ਕਿਉਂਕਿ ਗੈਸ ਦਾ ਸਟੈਂਡ ਵਗੈਰਾ ਗਰਮ ਹੁੰਦਾ ਤੇ ਬੇਸਨ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਉੱਪਰ ਨਾ ਛੱਡਿਓ ਤੇ ਨਾਲ ਨਾਲ ਤੁਸੀਂ ਇਹਨੂੰ ਹਿਲਾਉਂਦੇ ਜਾਇਓ। ਇੱਕੇ ਸਾਰ ਜਦੋਂ ਆਪਾਂ ਨੀਚੇ ਉਤਾਰ ਲਿਆ, 2-3 ਮਿੰਟਾਂ ਬਾਅਦ ਹੀ ਆਪਾਂ ਇਹਦੇ ਵਿੱਚ ਜੀ ਨਾਰੀਅਲ ਮਿਕਸ ਕਰਤਾ, ਜਿਹਨੂੰ ਆਪਾਂ ਗ੍ਰਾਈਂਡ ਕੀਤਾ ਸੀ। ਇਹਨੂੰ ਜਮਾਂ ਤੁਸੀਂ ਬੂਰੇ ਵਾਂਗੂ ਗ੍ਰਾਈਂਡ ਕਰ ਲੈਣਾ, ਵਿੱਚ ਨਾ ਆਵੇ, ਕਿਉਂਕਿ ਇਹਦੇ ਨਾਲ ਟੇਸਟ ਬੜਾ ਵਧੀਆ ਆਉਂਦਾ ਇਸ ਤਰੀਕੇ ਪੀਸਣ ਨਾਲ। ਫਿਰ ਆਪਾਂ ਇਹਦੇ ਵਿੱਚ ਪਾਏ ਹੈ ਜੀ ਕਿਸ਼ਮਿਸ਼, ਕੌਲੀ ਭਰ ਕੇ ਆਪਾਂ ਕਿਸ਼ਮਿਸ਼ਾਂ ਦੀ ਇਹਦੇ ਵਿੱਚ ਪਾਤੀ। ਇਹ ਤੁਸੀਂ ਪਹਿਲਾਂ ਬਿਲਕੁਲ ਵੀ ਨਹੀਂ ਪਾਉਣੀ ਆ, ਕਿਉਂਕਿ ਇਹਨਾਂ ਨੇ ਫੁੱਲ ਜਾਣਾ ਤੇ ਸਾਰਾ ਜਿਹੜਾ ਟੇਸਟ ਹੈ ਖਰਾਬ ਹੋ ਜੂ। ਤੇ ਕਈ ਵਾਰੀ ਕੀ ਹੁੰਦਾ, ਇਹੋ ਜਿਹੀਆਂ ਚੀਜ਼ਾਂ ਪਹਿਲਾਂ ਪਾਉਣ ਨਾਲ ਇਹ ਖੱਟੀਆਂ ਵੀ ਹੋ ਜਾਂਦੀਆਂ ਪਿੰਨੀਆਂ ਵਗੈਰਾ। ਫਿਰ ਆਪਾਂ ਇਹਦੇ ਵਿੱਚ ਪਾਈ ਹੈ ਜੀ 250 ਗ੍ਰਾਮ ਸ਼ੱਕਰ। ਉਹ ਤੁਸੀਂ ਇੱਥੇ ਪਹਿਲਾਂ 250 ਗ੍ਰਾਮ ਹੀ ਪਾਇਓ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ, ਪਰ ਬਾਅਦ ਵਿੱਚ ਤੁਸੀਂ ਜਿਹੜਾ ਮਿੱਠਾ ਹੈ ਉਹ ਚੈੱਕ ਜ਼ਰੂਰ ਕਰਨਾ ਹੈਗਾ। ਕਈਆਂ ਨੂੰ ਘੱਟ ਪਸੰਦ ਹੁੰਦਾ, ਕਈਆਂ ਨੂੰ ਵੱਧ ਪਸੰਦ ਹੁੰਦਾ, ਪਰ 250 ਗ੍ਰਾਮ ਹੈ ਜਿਹੜੀ ਸ਼ੱਕਰ ਉਹ ਬਿਲਕੁਲ ਪਰਫੈਕਟ ਰਹਿੰਦੀ ਹੈ। ਤੇ ਜੇ ਤੁਹਾਨੂੰ ਜ਼ਿਆਦਾ ਪਸੰਦ ਹੋਵੇ ਤਾਂ ਤੁਸੀਂ ਹੋਰ ਪਾ ਸਕਦੇ ਹੋ, ਤੇ ਕਈ ਬਹੁਤ ਘੱਟ ਖਾਂਦੇ ਆ, ਫਿਰ ਤੁਸੀਂ ਹੋਰ ਘੱਟ ਕਰ ਦਿਓ। ਤੇ ਇਹੋ ਜਿਹੀਆਂ ਚੀਜ਼ਾਂ ਆਪਣੇ ਹਿਸਾਬ ਨਾਲ ਪਾਉਣੀਆਂ ਚਾਹੀਦੀਆਂ ਨੇ, ਜਿਹੋ ਜਿਹਾ ਆਪਾਂ ਨੂੰ ਟੇਸਟ ਵਧੀਆ ਲੱਗਦਾ ਹੋਵੇ। ਪਰ ਸ਼ੱਕਰ ਹੈ ਜਿਹੜੀ ਤੁਸੀਂ ਉਦੋਂ ਪਾਉਣੀ ਹੈ ਜਦੋਂ ਇਹ ਬਿਲਕੁਲ ਠੰਡਾ ਹੋ ਗਿਆ, ਹੱਥਾਂ ਨਾਲ ਚੰਗੀ ਤਰ੍ਹਾਂ ਟੱਚ ਹੋ ਜੇ। ਤੇ ਦੇਖੋ ਜੀ, ਅੱਧਾ ਕਿਲੋ ਘਿਓ ਦੇ ਵਿੱਚ ਹੀ 3-4 ਕਿਲੋ ਜਿਹੜੀਆਂ ਪਿੰਨੀਆਂ ਹੈਗੀਆਂ ਬਣ ਕੇ ਤਿਆਰ ਹੋ ਜਾਂਦੀਆਂ ਤੇ ਕਿੰਨੀਆਂ ਜ਼ਿਆਦਾ ਹੈਵੀ ਹੁੰਦੀਆਂ। ਜਦੋਂ ਤੁਸੀਂ ਇਹਨਾਂ ਨੂੰ ਖਾਓਗੇ ਤੁਹਾਨੂੰ ਆਪੇ ਹੀ ਪਤਾ ਲੱਗ ਜੂ। ਬਹੁਤੇ ਸ਼ਾਇਦ ਬਣਾਉਂਦੇ ਵੀ ਹੋਣ, ਪਰ ਜਿਨ੍ਹਾਂ ਨੇ ਕਦੇ ਨਹੀਂ ਬਣਾਈਆਂ ਇਹ ਤਰੀਕਾ ਅਪਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਟੇਸਟੀ ਇਹ ਪਿੰਨੀਆਂ ਬਣਦੀਆਂ। ਮੇਰੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਅਣਜਾਣ ਹੈ ਉਹ ਵੀ ਪਿੰਨੀਆਂ ਬਣਾਉਣੀਆਂ ਸਿੱਖ ਜਾਣ। ਤੇ ਸਾਰੇ ਪਿੰਨੀਆਂ ਬਣਾਓ, ਖਾਓ ਤੇ ਸਰਦੀ ਦਾ ਆਨੰਦ ਲਓ।